ਜਿਹੜਾ ਮੇਰਾ ਵੱਡਾ ਸੁਪਨਾ ਇਹ ਹੈ ਕਿ ਵੀ ਇੱਕ ਦਿਨ ਮੈਂ ਇੰਨੀ ਤਰੱਕੀ ਕਰਾਂ ਕਿ ਜਿਹੜੀ ਸੀ ਬੀ ਆਈ ਹੈ, ਈ ਡੀ ਹੈ, ਉਹ ਸਾਡੇ ਨੰਬਰਦਾਰਾਂ ਦੇ ਘਰਾਂ ਦੇ ਰੇਡ ਪਾਵੇ।
ਜੀ।
ਵੀ ਜਦੋਂ ਹੁਣ ਈ ਡੀ ਰੇਡ ਪਾਊਗੀ ਤਾਂ ਪੂਰਾ ਤੈਨੂੰ ਪਤਾ ਨੈਸ਼ਨਲ ਜਿਹੜਾ ਮੀਡੀਆ ਹੈ ਉਹਦੇ ਵਿੱਚ ਜਿਹੜੀ ਗੱਲ ਹੈ ਉਹ ਜਾਊਗੀ। ਜਿਹੜੇ ਨਾ ਇਹ ਸਾਡੇ ਪਿੰਡ ਵਾਲੇ ਜਿਹੜੇ ਲੋਕ ਨੇ, ਇਹ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਨੰਬਰਦਾਰ ਜਿਹੜਾ ਮੱਥੇ ਲੱਗਿਆ ਮਾੜਾ।
ਅੱਛਾ ਜੀ।
ਇਹਨਾਂ ਨੂੰ ਮੈਂ ਇੱਕ ਚੀਜ਼ ਪੁੱਛੂੰਗਾ ਵੀ ਨੰਬਰਦਾਰ ਤੁਹਾਡੇ ਚੁੰਡੀਆਂ ਵੱਢਦਾ?
ਸਤਿ ਸ਼੍ਰੀ ਅਕਾਲ ਦੋਸਤੋ। ਪੰਜਾਬ ਸਰਕਾਰ ਦੀ ਸਖਤੀ ਤੋਂ ਬਾਅਦ ਫੜੋ ਫੜੀ ਦਾ ਮਾਹੌਲ ਹੈ। ਰੋਜ਼ ਰਿਸ਼ਵਤ ਲੈਂਦੇ ਹੋਏ ਅਫਸਰ ਫੜੇ ਜਾ ਰਹੇ ਨੇ, ਪਰ ਅਫਸਰਾਂ ਨੇ ਬਚਣ ਵਾਸਤੇ ਕਈ ਆਪਦੇ ਵਿਚੋਲੇ ਵੀ ਲੱਭ ਲਏ ਨੇ, ਪਰ ਅੱਜ ਇੱਕ ਵਿਚੋਲਾ ਸਾਹਿਬ ਵੀ ਫੜੇ ਗਏ ਨੇ। ਹੁਣ ਉਹ ਵਿਚੋਲਾ ਸਾਹਿਬ ਇੱਕ ਪਿੰਡ ਦੇ ਨੰਬਰਦਾਰ ਨੇ, ਉਹਨਾਂ ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਤੇ ਇਸ ਸਮੇਂ ਉਹ ਵਿਜੀਲੈਂਸ ਦੀ ਗੱਡੀ 'ਚ ਬੈਠੇ ਨੇ। ਆਓ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦੇ ਵਿਊ ਜਾਣਦੇ ਹਾਂ, ਉਹ ਕੀ ਕਹਿਣਾ ਚਾਹੁੰਦੇ ਨੇ, ਉਹ ਕੀ ਮਹਿਸੂਸ ਕਰ ਰਹੇ ਨੇ। ਦੋਸਤੋ, ਵਿਜੀਲੈਂਸ ਵੱਲੋਂ ਗ੍ਰਿਫਤਾਰ ਕਰਨ ਤੋਂ ਬਾਅਦ ਨੰਬਰਦਾਰ ਸਾਹਿਬ ਵਿਜੀਲੈਂਸ ਦੀ ਗੱਡੀ ਵਿੱਚ ਬੈਠੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਨੰਬਰਦਾਰ ਸਾਹਿਬ, ਬਹੁਤ ਅਫਸੋਸ ਹੈ ਜੀ, ਤੁਹਾਨੂੰ ਵਿਜੀਲੈਂਸ ਨੇ ਗ੍ਰਿਫਤਾਰ ਕਰ ਲਿਆ।
ਇਹ ਕਾਕਾ ਤੂੰ ਪੱਤਰਕਾਰ ਹੈ?
ਹਾਂਜੀ।
ਇਹ ਮੈਂ ਤੈਨੂੰ ਤੇਰੀ ਇੱਕ ਗੱਲ ਤੈਨੂੰ ਕਹਿਣਾ ਚਾਹੂੰਗਾ ਕਿ ਇਹ ਕੋਈ ਅਫਸੋਸ ਵਾਲੀ ਗੱਲ ਹੀ ਨਹੀਂ ਹੈਗੀ, ਇਹ ਤਾਂ ਇੱਕ ਵਧਾਈਆਂ ਹੋ ਗਈਆਂ, ਕਿਉਂਕਿ ਇਹ ਤਾਂ ਮੇਰਾ ਵੀ ਸੁਪਨਾ ਸੀ। ਮੈਂ ਕਦੇ ਸੋਚ ਵੀ ਨਹੀਂ ਸਕਦਾ ਸੀ ਵੀ ਕਦੇ ਪਰਮਾਤਮਾ ਕਦੇ ਐਡੀ ਵੱਡੀ ਗੱਡੀ 'ਚ ਬਿਠਾਊਗਾ। ਇਹ ਤਾਂ ਸੁਪਨਾ ਪੂਰਾ ਹੋ ਗਿਆ। ਮੈਂ ਤਾਂ ਧੰਨਵਾਦ ਕਰਦਾ ਵਿਜੀਲੈਂਸ ਵਾਲਿਆਂ ਦਾ ਕਿ ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ ਅਤੇ ਮੈਨੂੰ ਗੱਡੀ 'ਚ ਬਿਠਾ ਕੇ ਲੈ ਕੇ ਆਏ ਨੇ, ਅਤੇ ਇਹ ਤਾਂ ਇੱਕ ਵਧਾਈਆਂ ਹੋ ਗਈਆਂ।
ਜੀ। ਅੱਛਾ ਜੀ।
ਪਹਿਲਾਂ ਅਸੀਂ ਜੈਲਸੀ ਕਰਦੇ ਹੁੰਦੇ ਸੀ ਪਟਵਾਰੀਆਂ ਨਾਲ, ਤਹਿਸੀਲਦਾਰਾਂ ਨਾਲ ਕਿ ਯਾਰ ਇੰਨਾ ਪੈਸਾ ਕਮਾਉਂਦੇ ਨੇ, ਕਦੇ ਅਸੀਂ ਵੀ ਕਮਾਵਾਂਗੇ। ਇਹ ਸਾਡੇ ਨੰਬਰਦਾਰ ਸਮਾਜ ਵਾਸਤੇ ਬਸ ਇੱਕ ਇਹ ਬਹੁਤ ਵੱਡੀ ਗੱਲ ਹੈ ਕਿ ਅੱਜ ਪਰਮਾਤਮਾ ਨੇ ਮੈਨੂੰ ਇਸ ਕਾਬਲ ਬਣਾਇਆ। ਜਦੋਂ ਮੇਰੇ ਰਿਸ਼ਤੇ ਹੁੰਦੇ ਸੀ ਨਾ, ਬਹੁਤ ਬੰਦਿਆਂ ਨੇ ਮੈਨੂੰ ਦੇਖ ਕੇ ਛੱਡਤਾ ਸੀ, ਕਹਿੰਦੇ ਵੀ ਮੁੰਡਾ ਤਾਂ ਨੰਬਰਦਾਰ ਹੈ, ਕੀ ਕਮਾਊਗਾ।
ਜੀ।
ਹੁਣ ਜਦੋਂ ਉਹਨਾਂ ਨੇ ਮੇਰੀ ਅਖਬਾਰ 'ਚ ਫੋਟੋ ਦੇਖੀ ਹੋਣੀ, ਹੁਣ ਸੋਚਦੇ ਹੋਣੇ ਮੁੰਡਾ ਤਾਂ ਕਮਾਊ ਹੀ ਬਹੁਤ ਹੈ, ਹੁਣ ਪਛਤਾਉਂਦੇ ਹੋਣੇ ਉਹ।
ਅੱਛਾ ਜੀ। ਜੀ। ਤੇ ਵਿਜੀਲੈਂਸ ਤੋਂ ਗ੍ਰਿਫਤਾਰ ਕਰਨ ਤੋਂ ਬਾਅਦ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਤੁਹਾਡੀ ਇੱਜ਼ਤ ਵੱਧ ਗਈ, ਘਟੀ ਨਹੀਂ?
ਮੇਰੀ ਇੱਜ਼ਤ ਬਹੁਤ ਵੱਧ ਗਈ। ਪਹਿਲਾਂ ਜਿਹੜੇ ਲੋਕ ਸੀ ਨਾ, ਸਾਨੂੰ ਰਜਿਸਟਰੀਆਂ ਵਾਸਤੇ ਲੈ ਆਉਂਦੇ ਸੀ, ਕੋਈ ਚਾਹ ਦਾ ਕੱਪ ਪਿਆ ਕੇ ਮੋੜ ਦਿੰਦਾ ਸੀ, ਕੋਈ ਦਸ ਰੁਪਏ ਦੇ ਦਿੰਦਾ ਸੀ। ਉਸ ਤੋਂ ਬਾਅਦ ਹੁਣ ਕਦਰ ਵੱਧ ਗਈ, ਸਾਡਾ ਹੁਣ ਰੇਟ ਵੱਧ ਜੂਗਾ।
ਅੱਛਾ ਜੀ।
ਮੇਰੇ ਮੁੰਡੇ ਨੇ ਸਪੈਸ਼ਲ ਮੈਨੂੰ ਫੋਨ ਕਰਿਆ, ਮੈਨੂੰ ਕਹਿੰਦਾ ਬਾਪੂ ਤੂੰ ਘਰੇ ਆ, ਵਿਜੀਲੈਂਸ ਚਾਹੇ ਤੈਨੂੰ ਟੰਗਾਂ ਤੋੜੇ, ਤੇਰੀਆਂ ਬਾਹਾਂ ਤੋੜੇ, ਕੁੱਟੇ ਜਿੰਨਾ ਮਰਜ਼ੀ, ਵੀ ਤੂੰ ਘਰੇ ਆ, ਤੇਰੀ ਹੁਣ ਬਾਪੂ ਇੱਜ਼ਤ ਕਰਾਂਗੇ ਅਸੀਂ। ਤੇਰਾ ਜਿਹੜਾ ਮੰਜਾ ਹੈ ਉਹ ਬਾਹਰਲੇ ਘਰੋਂ ਚੱਕ ਕੇ ਕਹਿੰਦਾ ਡਰਾਇੰਗ ਰੂਮ 'ਚ ਆਪਾਂ ਰੱਖ ਦਾਂਗੇ। ਇੰਨੀ ਇੱਜ਼ਤ ਕਰਦੇ ਨੇ ਕਰਦੇ ਹੁਣ।
ਅੱਛਾ, ਮਤਲਬ ਪਰਿਵਾਰ ਦੇ ਵਿੱਚ ਵੀ ਤੁਹਾਡਾ ਮਾਣ ਸਤਿਕਾਰ ਵੱਧ ਗਿਆ ਅੱਗੇ ਨਾਲੋਂ।
ਵਧੂਗਾ ਨਾ, ਪੈਸੇ ਦੀ ਖੇਡ ਹੈ ਸਾਰੀ, ਤੈਨੂੰ ਪਤਾ ਹੈ।
ਨੰਬਰਦਾਰ ਸਾਹਿਬ, ਉਹ ਕਿਹੜਾ ਪਰਸਨ ਸੀ ਜਿਹਨੇ ਤੁਹਾਨੂੰ ਫਸਾਇਆ?
ਪੱਤਰਕਾਰ ਸਾਹਿਬ, ਮੈਂ ਤੈਨੂੰ ਇੱਕ ਗੱਲ ਕਹਿਣੀ ਚਾਹੂੰਗਾ ਵੀ ਤੁਸੀਂ ਫਸਾਇਆ ਸ਼ਬਦ ਜਿਹੜਾ ਨਾ ਵਰਤੋ। ਇਹ ਫਸਾਇਆ ਨਹੀਂ, ਇਹ ਤਾਂ ਵਧਾਈਆਂ ਨੇ। ਮੈਂ ਤਾਂ ਉਸ ਬੰਦੇ ਦਾ ਧੰਨਵਾਦ ਕਰਦਾ ਵੀ ਜਿਹਨੇ ਮੈਨੂੰ ਇਸ ਲਾਇਕ ਸਮਝਿਆ ਕਿ ਮੈਂ ਪੰਜਾਹ ਹਜ਼ਾਰ ਰੁਪਇਆ ਲੈ ਸਕਦਾ।
ਅੱਛਾ ਜੀ।
ਉਹ ਵੀ ਮੇਰੇ ਪਿੰਡ ਦਾ ਇੱਕ ਨੰਬਰਦਾਰ ਸੀ।
ਜੀ।
ਨੰਬਰਦਾਰ ਦਾ ਮਤਲਬ ਮੇਰੇ ਵਾਂਗੂ ਨੰਬਰਦਾਰ ਨਹੀਂ ਸੀ। ਸਾਡੇ ਪਿੰਡਾਂ ਦੇ ਵਿੱਚ ਜਿਹੜੇ ਬੰਦੇ ਵਿਹਲੇ ਹੁੰਦੇ ਨੇ, ਅਸੀਂ ਉਹਨੂੰ ਵੀ ਕਹਿੰਦੇ ਨੇ ਵੀ ਨੰਬਰਦਾਰ ਹੈ ਇਹ।
ਅੱਛਾ ਜੀ।
ਅਤੇ ਵੀ ਬਸ ਵਧੀਆ ਕੀਤਾ ਵੀ ਜੇ ਉਹਨੇ ਮੈਨੂੰ ਇਸ ਲਾਇਕ ਸਮਝਿਆ ਅਤੇ ਅੱਜ ਐਡੇ ਐਡੇ ਗੱਡੀਆਂ 'ਚ ਮੈਨੂੰ ਬੈਠਣ ਦੇ ਕਾਬਿਲ ਕੀਤਾ।
ਜੀ। ਨੰਬਰਦਾਰ ਸਾਹਿਬ, ਤੁਹਾਡਾ ਹੁਣ ਸੁਪਨਾ ਕੀ ਹੈ ਜੀ?
ਜਿਹੜੇ ਦੇਖੋ ਸਾਡਾ ਇਹ ਖਾਨਦਾਨੀ ਅਸੀਂ ਨੰਬਰਦਾਰੀ ਕਰ ਰਹੇ ਹਾਂ।
ਜੀ।
ਮੇਰੇ ਦਾਦੇ ਪੜਦਾਦੇ ਵੀ ਨੰਬਰਦਾਰ ਹੁੰਦੇ ਸੀ।
ਹਾਂਜੀ।
ਵੀ ਮੇਰੇ ਪਹਿਲਾਂ ਤਾਂ ਜਿਹੜਾ ਦਾਦੇ ਦਾ ਸੁਪਨਾ ਸੀ ਉਹ ਤਾਂ ਇਹ ਸੀ ਵੀ ਜਿਹੜੀ ਨੰਬਰਦਾਰੀ ਹੈ ਉਹ ਤਹਿਸੀਲਦਾਰਾਂ ਪਟਵਾਰੀਆਂ ਤੋਂ ਤਾਂ ਦੀ ਕਰਨੀ ਹੈ, ਵੀ ਆਪਾਂ ਨੇ ਟੌਰ ਨਾਲ ਕਰਨੀ ਹੈ ਨੰਬਰਦਾਰੀ।
ਅੱਛਾ ਜੀ।
ਉਹਦਾ ਦੇਖੋ ਪੂਰਾ ਹੋ ਗਿਆ।
ਜੀ। ਜੀ।
ਵੀ ਅਖਬਾਰ ਦੇ ਵਿੱਚ ਜਿਹੜੇ ਹੁਣ ਮੇਰੀ ਫੋਟੋ ਆਈ ਹੈ, ਉਸ ਦੇ ਵਿੱਚ ਇੱਕ ਪਟਵਾਰੀ ਦੀ ਆਈ ਹੈ ਅਤੇ ਵੀ ਮੈਂ ਪੰਜਾਹ ਹਜ਼ਾਰ ਰੁਪਏ ਰਿਸ਼ਵਤ ਲੈ ਰਿਹਾ ਅਤੇ ਪਟਵਾਰੀ ਪੱਚੀ ਪੱਚੀ ਸੌ ਰੁਪਇਆ ਰਿਸ਼ਵਤ ਲੈ ਰਿਹਾ। ਮੈਂ ਖੁਦ ਹੱਸਿਆ ਉੱਤੇ, ਹੈ ਨਾ।
ਜੀ ਜੀ। ਅੱਛਾ ਜੀ।
ਵੀ ਉਹ ਉਹ ਲੈਵਲ ਦਾ ਹੁਣ ਦੇਖੋ ਸੁਪਨਾ ਪੂਰਾ ਕਰਤਾ। ਮੇਰੇ ਦਾਦਾ ਜੀ ਜਿੱਥੇ ਵੀ ਨਰਕਾਂ ਦੇ ਵਿੱਚ ਹੋਏ ਉਹ ਮਤਲਬ ਮੰਨਣਗੇ ਵੀ ਹਾਂ ਵੀ ਚਲੋ ਠੀਕ ਹੈ।
ਜੀ ਜੀ।
ਅਤੇ ਬਾਕੀ ਜਿਹੜਾ ਮੇਰਾ ਸੁਪਨਾ ਤੂੰ ਦੇਖਦਾ ਮੈਨੂੰ ਪੁੱਛਣਾ ਵੀ ਮੇਰਾ ਸੁਪਨਾ ਦੇਖੋ ਵਿਜੀਲੈਂਸ ਦਾ ਮਿਲਣ ਦਾ ਤਾਂ ਹੋ ਗਿਆ, ਇਹ ਤਾਂ ਪੰਜਾਬ ਲੈਵਲ ਦੀ ਗੱਲ ਹੈ, ਵਿਜੀਲੈਂਸ ਨੂੰ ਆਪਾਂ ਮਿਲ ਲਈ।
ਜੀ। ਹਾਂਜੀ।
ਜਿਹੜਾ ਮੇਰਾ ਵੱਡਾ ਸੁਪਨਾ ਇਹ ਹੈ ਕਿ ਵੀ ਇੱਕ ਦਿਨ ਮੈਂ ਇੰਨੀ ਤਰੱਕੀ ਕਰਾਂ ਕਿ ਜਿਹੜੀ ਸੀ ਬੀ ਆਈ ਹੈ, ਈ ਡੀ ਹੈ, ਉਹ ਸਾਡੇ ਨੰਬਰਦਾਰਾਂ ਦੇ ਘਰਾਂ ਦੇ ਰੇਡ ਪਾਵੇ।
ਜੀ।
ਵੀ ਜਦੋਂ ਹੁਣ ਈ ਡੀ ਰੇਡ ਪਾਊਗੀ ਤਾਂ ਪੂਰਾ ਤੈਨੂੰ ਪਤਾ ਨੈਸ਼ਨਲ ਜਿਹੜਾ ਮੀਡੀਆ ਹੈ ਉਹਦੇ ਵਿੱਚ ਜਿਹੜੀ ਗੱਲ ਹੈ ਉਹ ਜਾਊਗੀ।
ਜੀ।
ਵੀ ਮੈਂ ਚਾਹੁੰਦਾ ਵੀ ਜਿਹੜੀ ਈ ਡੀ ਹੈ ਉਹਦਾ ਜਿਹੜਾ ਪੀਲਾ ਪੰਜਾ ਹੈ ਉਹ ਸਾਡੇ ਮੁਰਗੀ ਖਾਨੇ ਵਾਲੇ ਖੁੱਡਿਆਂ ਦੇ ਉੱਤੇ ਚੱਲੇ, ਚਾਹੇ ਸਾਡਾ ਖੁੱਡਾ ਢਾਹ ਦੇ, ਚਾਹੇ ਸਾਡੀ ਕੋਈ ਕੰਧ ਢਾਹ ਦੇ, ਪਰ ਮੈਂ ਚਾਹੁੰਦਾ ਵੀ ਈ ਡੀ ਹੈ ਜਿਹੜੀ ਉਹ ਸਾਡਾ ਕੁਛ ਨਾ ਕੁਛ ਢਾਵੇ ਆ ਕੇ, ਵੀ ਕਿਉਂਕਿ ਉਹਦੇ ਨਾਲ ਫਿਰ ਪੱਤਰਕਾਰ ਵੀ ਹੋਣਗੇ, ਹੈ ਨਾ।
ਅੱਛਾ ਜੀ। ਜੀ।
ਵੀ ਜਿੱਦੇ ਦਾ ਹੁਣ ਮੈਂ ਫੜਿਆ ਗਿਆ, ਮੇਰੇ ਮੁੰਡੇ ਨੂੰ ਵੀ ਕਈ ਰਿਸ਼ਤੇਦਾਰ ਆ ਗਏ ਮੁੰਡੇ ਦੇ ਨਾਲ ਕਿਹਾ ਵੀ ਜਦ ਪਿਓ ਜੇ ਇੰਨਾ ਕਮਾਊ ਨਿਕਲਿਆ ਤਾਂ ਫਿਰ ਮੁੰਡਾ ਤਾਂ ਕਮਾਊ ਹੋਊਗੀ ਹੋਊਗਾ।
ਜੀ।
ਬਸ ਇਹੀ ਸੁਪਨਾ ਹੈ ਬਈ ਜਿਹੜੀ ਨੰਬਰਦਾਰੀ ਹੈ ਉਹ ਹੁਣ ਉਤਲੇ ਲੈਵਲ ਤੱਕ ਦੀ ਆਪਾਂ ਕਰਨੀ ਹੈ।
ਜੀ, ਮਤਲਬ ਤੁਸੀਂ ਟਿੱਸੀ ਵਾਲਾ ਬੇਰ ਤਾਰਨ ਨੂੰ ਫਿਰਦੇ ਹੋ।
ਬਸ ਪਰਮਾਤਮਾ ਦੀ ਕਿਰਪਾ ਹੈ, ਪੱਤਰਕਾਰ ਸਾਹਿਬ ਉਤਰ ਜੂਗਾ।
ਜੀ।
ਆਪਣੇ ਨੰਬਰਦਾਰੀ ਨੂੰ ਲੈ ਕੇ ਪੁਰਾਣੇ ਸਮੇਂ ਦੇ ਵਿੱਚ ਬਾਹਲੇ ਵਹਿਮ ਭਰਮ ਹੁੰਦੇ ਸੀ, ਕੀ ਕਹਿਣਾ ਚਾਹੋਗੇ ਜੀ ਤੁਸੀਂ?
ਜਿਹੜੇ ਨਾ ਇਹ ਸਾਡੇ ਪਿੰਡ ਵਾਲੇ ਜਿਹੜੇ ਲੋਕ ਨੇ, ਇਹ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਨੰਬਰਦਾਰ ਜਿਹੜਾ ਮੱਥੇ ਲੱਗਿਆ ਮਾੜਾ।
ਜੀ। ਅੱਛਾ ਜੀ।
ਇਹਨਾਂ ਨੂੰ ਮੈਂ ਇੱਕ ਚੀਜ਼ ਪੁੱਛੂੰਗਾ ਵੀ ਨੰਬਰਦਾਰ ਤੁਹਾਡੇ ਚੁੰਡੀਆਂ ਵੱਢਦਾ? ਸਾਨੂੰ ਲੋਕ ਤਾਂ ਲੋਕ ਸਾਡੇ ਘਰ ਦੇ ਵੀ ਮਖੌਲ ਕਰਦੇ ਸੀ। ਇੱਕ ਵਾਰੀ ਅਸੀਂ ਨਾ ਘਰੇ ਨਲਕਾ ਲਾਉਣ ਲੱਗ ਗਏ, ਇਹ ਬੜੀ ਪੁਰਾਣੀ ਗੱਲ ਹੈ, ਹਾਸੇ ਵਾਲੀ ਵੀ ਹੈ ਪੱਤਰਕਾਰ ਸਾਹਿਬ।
ਅੱਛਾ ਜੀ।
ਅਤੇ ਨਲਕਾ ਲਾਉਣ ਲੱਗ ਗਿਆ ਮਿਸਤਰੀ, ਮਿਸਤਰੀ ਦੀਆਂ ਫਸ ਗਈਆਂ ਮਿੱਟੀ 'ਚ ਜਾ ਕੇ ਪਾਈਪਾਂ, ਮਿੱਟੀ 'ਚ ਐਂ ਪਾਈਪਾਂ ਫਸ ਗਈਆਂ, ਜਿਵੇਂ ਬੋਲਣ ਲੱਗੇ ਮੈਂ ਫਸਦਾ।
ਅੱਛਾ ਜੀ।
ਅਤੇ ਕਈ ਦਿਨ ਜਿਹੜੀਆਂ ਪਾਈਪਾਂ ਨਿਕਲੀਆਂ ਨਹੀਂ। ਜਦੋਂ ਹਫ਼ਤਾ ਲੰਘ ਗਿਆ, ਮੇਰੇ ਘਰ ਵਾਲੀ ਮਿਸਤਰੀ ਨੂੰ ਕਹਿੰਦੀ ਕਹਿੰਦੀ ਮਿਸਤਰੀ ਜੀ, ਜੇ ਤੁਹਾਨੂੰ ਕਿਤੇ ਨੰਬਰਦਾਰ ਦੇ ਕੋਈ ਮੱਥੇ ਮੁੱਥੇ ਲੱਗਣ ਦਾ ਕੋਈ ਚੱਕਰ ਹੈ, ਅਸੀਂ ਇਹਨੂੰ ਨਪੁੱਤੇ ਦੇ ਨੂੰ ਚਾਰ ਦਿਨ ਕੁੜੀਆਂ ਕੋਲੇ ਭੇਜ ਦਿੰਦੇ ਹਾਂ। ਵੀ ਇਹ ਮਤਲਬ ਸਾਨੂੰ ਲੋਕ ਘਰ ਦੇ ਆਪਦੀ ਮਖੌਲ ਕਰਦੇ ਸੀ। ਹੁਣ ਜਿਹੜੇ ਲੋਕ ਸਾਨੂੰ ਮਖੌਲ ਕਰਦੇ ਹੁੰਦੇ ਸੀ, ਹੁਣ ਜਿੱਦਾਂ ਦਾ ਮੈਂ ਫਸਿਆ, ਉਹਨਾਂ ਨੇ ਮੇਰੀ ਤਰੱਕੀ ਦੇਖੀ ਹੈ, ਹੈ ਨਾ, ਅਤੇ ਉਹ ਹੁਣ ਐਂ ਕਹਿੰਦੇ ਨੇ, ਕਹਿੰਦੇ ਵੀ ਨੰਬਰਦਾਰ ਸਾਹਿਬ, ਜਿੱਦੇ ਤੁਸੀਂ ਘਰੇ ਆ ਗਏ ਨਾ, ਅਸੀਂ ਤੁਹਾਨੂੰ ਚਾਹ ਪਿਆਵਾਂਗੇ। ਜਿਹੜੇ ਲੋਕ ਦੇਖੋ ਮਖੌਲ ਕਰਦੇ ਸੀ, ਉਹ ਹੁਣ ਚਾਹ ਪਿਆਉਣ ਨੂੰ ਫਿਰਦੇ ਨੇ, ਹੈ ਨਾ। ਵੀ ਹੁਣ ਕੋਈ ਮਖੌਲ ਵਾਲੀ ਗੱਲ ਨਹੀਂ, ਇੱਜ਼ਤ ਹੋਊਗੀ ਹੁਣ ਤਾਂ।
ਜੀ, ਮਤਲਬ ਤੁਹਾਡੀ ਇੱਜ਼ਤ ਵੱਧ ਗਈ ਹੁਣ ਪਹਿਲਾਂ ਨਾਲੋਂ।
ਹਾਂ, ਵੱਧ ਗਈ, ਪੈਸੇ ਦੀ ਖੇਡ ਹੈ ਸਾਰੀ।
ਤੇ ਨੰਬਰਦਾਰ ਸਾਹਿਬ, ਹੁਣ ਤੁਸੀਂ ਜਿਹੜੇ ਆਪਣੇ ਸਾਥੀ ਜਿਹੜੇ ਨੰਬਰਦਾਰ ਨੇ ਤੇ ਆਉਣ ਵਾਲੇ ਜਿਹੜੇ ਨੰਬਰਦਾਰ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹੂੰ ਹੂੰ ਮੈਂ ਜਿਹੜੇ ਸਾਡੇ ਨਵੀਂ ਪੀੜ੍ਹੀ ਨੰਬਰਦਾਰੀ ਜਾ ਰਹੀ ਹੈ ਨਾ, ਇੱਕੋ ਗੱਲ ਕਹੂੰਗਾ ਉਹਨਾਂ ਨੂੰ ਵੀ ਦੇਖੋ, ਇਹ ਮੁੰਡੇ ਨੇ ਜਿਹੜੇ, ਇਹਨਾਂ 'ਚ ਸਬਰ ਨਹੀਂ, ਮੇਰੇ ਵਾਂਗੂ ਸਬਰ ਰੱਖੋ ਕਹੂੰਗਾ ਮੈਂ ਉਹਨਾਂ ਨੂੰ ਵੀ ਦੋ ਸੌ ਢਾਈ ਸੌ ਪਿੱਛੇ ਆਪਣੇ ਜਿਹੜੀ ਮਾਨ ਹੈ ਨਾ ਵੇਚੋ, ਸਬਰ ਰੱਖੋ, ਇੱਕ ਦਿਨ ਤੁਹਾਨੂੰ ਪੰਜਾਹ ਹਜ਼ਾਰ ਸੱਠ ਹਜ਼ਾਰ ਪੈਸੇ ਜਿਹੜੇ ਤੁਹਾਨੂੰ ਉਹ ਮਿਲਣਗੇ, ਸਬਰ ਰੱਖੋ, ਹੈ ਨਾ।
ਜੀ। ਜੀ।
ਵੀ ਜਿਵੇਂ ਮੈਂ ਤੁਹਾਡੇ ਦਰਸ਼ਕਾਂ ਨੂੰ ਵੀ ਕਹਿਣਾ ਚਾਹੂੰਗਾ ਵੀ ਕੋਈ ਜਿਹੜਾ ਕੰਮ ਹੈ ਕੋਈ ਛੋਟਾ ਵੱਡਾ ਨਹੀਂ ਹੁੰਦਾ। ਸਾਨੂੰ ਨੰਬਰਦਾਰਾਂ ਨੂੰ ਨਾ ਸਾਡੇ ਕੰਮ ਨੂੰ ਬਹੁਤ ਛੋਟਾ ਕਰਕੇ ਜਾਣਿਆ ਜਾਂਦਾ ਸੀ, ਠੀਕ ਹੈ ਨਾ।
ਜੀ।
ਅੱਜ ਮੈਂ ਜਿਹੜੀ ਮੇਰੀ ਤਰੱਕੀ ਹੈ ਉਹ ਹੁਣ ਨੰਬਰਦਾਰੀ ਨੂੰ ਤਾਂ ਲੈਵਲ ਤੱਕ ਲੈ ਕੇ ਜਾਊਗੀ।
ਜੀ।
ਮੈਂ ਤਾਂ ਇਹ ਕਹੂੰਗਾ ਵੀ ਆਪਦੇ ਕੰਮ ਦੇ ਵਿੱਚ ਲੱਗੇ ਰਹੋ, ਪਰਮਾਤਮਾ ਇੱਕ ਦਿਨ ਸਾਰਿਆਂ ਨੂੰ ਤਰੱਕੀ ਦੇਊਗਾ।
ਜੀ, ਧੰਨਵਾਦ ਜੀ ਗੱਲਬਾਤ ਕਰਨ ਲਈ, ਤੇ ਰੱਬ ਤੁਹਾਨੂੰ ਤਰੱਕੀ ਦੇਵੇ, ਤੁਹਾਨੂੰ ਸੀ ਬੀ ਆਈ ਈ ਡੀ ਤੱਕ ਪਹੁੰਚਾਵੇ, ਚੰਗੀਆਂ ਤੁਹਾਡੇ ਡਾਂਗਾਂ ਲਾਵੇ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।